ਅੱਜ ਸੈਟਰਡੇ ਨੂੰ ਸਾਰੇ ਅਮਰੀਕਾ ਦੇ ਵਿੱਚ ਨੋ ਕਿੰਗ ਰੈਲੀਜ਼ ਕੀਤੀਆਂ ਜਾ ਰਹੀਆਂ ਨੇ। No king means no dictatorship. ਲੋਕ ਕਹਿੰਦੇ ਸਾਨੂੰ ਤਾਨਾਸ਼ਾਹੀ ਨਹੀਂ ਚਾਹੀਦੀ ਹੈਗੀ, ਸਾਡੀ ਡੈਮੋਕ੍ਰੇਸੀ ਹੈ ਜਿਹੜੀ, ਸਾਡੇ ਲੋਕਤੰਤਰ ਹੈ, ਉਹ ਕਾਇਮ ਰਹਿਣਾ ਚਾਹੀਦਾ ਹੈ। ਮਿਸਟਰ ਡੋਨਲਡ ਟਰੰਪ ਜਦੋਂ ਦੇ ਇਸ ਜਨਵਰੀ ਤੋਂ ਓਵਲ ਆਫਿਸ ਦੇ ਵਿੱਚ ਆਏ ਨੇ, ਉਸ ਤੋਂ ਬਾਅਦ ਇਹ ਤੀਸਰੀ ਰੈਲੀ ਹੈ ਜਿਹੜੀ ਇਹ ਆਰਗੇਨਾਈਜ਼ ਕੀਤੀ ਗਈ ਹੈ। ਪਹਿਲੀ ਵਾਰੀ ਰੈਲੀ ਜਿਹੜੀ ਸੀ ਉਹ ਅਪ੍ਰੈਲ ਦੇ ਵਿੱਚ ਕੀਤੀ ਗਈ ਸੀ ਮਿਸਟਰ ਡੋਨਲਡ ਟਰੰਪ ਤੇ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਬਰਖਲਾਫ, ਜਦੋਂ ਕਿ ਤੇਰਾਂ ਸੌ ਰਜਿਸਟਰਡ ਲੋਕੇਸ਼ਨ ਸੀ ਜਿੱਥੇ ਕਿ ਇਹ ਰੈਲੀ ਕੱਢੀ ਗਈ ਹੈ। ਉਸ ਤੋਂ ਬਾਅਦ ਜੂਨ ਵਾਲੀ ਨੋ ਕਿੰਗ ਰੈਲੀ ਦੇ ਵਿੱਚ ਇੱਕੀ ਸੌ ਰਜਿਸਟਰਡ ਲੋਕੇਸ਼ਨ ਸੀ ਤੇ ਅੱਜ ਵਾਲੀ ਰੈਲੀ ਦੇ ਵਿੱਚ ਛੱਬੀ ਸੌ ਰਜਿਸਟਰਡ ਲੋਕੇਸ਼ਨ ਹੈ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਮਿਲੀਅਨਸ ਆਫ ਪੀਪਲ ਜਿਹੜੇ ਟੋਟਲ ਸੀਗੇ ਜਿਨ੍ਹਾਂ ਨੇ ਕਿ ਸ਼ਿਰਕਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਾਨੂੰ ਕਿੰਗ ਨਹੀਂ ਚਾਹੀਦਾ, ਸਾਨੂੰ ਰਾਜਾ ਨਹੀਂ ਚਾਹੀਦਾ, ਸਾਨੂੰ ਡਿਕਟੇਟਰ ਨਹੀਂ ਚਾਹੀਦਾ, ਅਸੀਂ ਤਾਨਾਸ਼ਾਹੀ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹਾਂ। ਜਦੋਂ ਇਸ ਬਾਰੇ ਮਿਸਟਰ ਡੋਨਲਡ ਟਰੰਪ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਕਿ ਲੋਕ ਮੈਨੂੰ ਕਿੰਗ ਕਹਿ ਰਹੇ ਨੇ, ਪਰ ਮੈਂ ਕਿੰਗ ਨਹੀਂ ਹੈਗਾ। ਔਰ ਜਦੋਂ ਇਹ ਨੇਸ਼ਨਸ ਕੈਪੀਟਲ ਦੇ ਉੱਪਰ ਇਹ ਜਦੋਂ ਰੈਲੀ ਕੱਢੀ ਜਾ ਰਹੀ ਸੀ, ਉਸ ਵਕਤ ਮਿਸਟਰ ਡੋਨਲਡ ਟਰੰਪ ਉੱਥੇ ਨਹੀਂ ਸੀਗੇ। ਮਿਸਟਰ ਡੋਨਲਡ ਟਰੰਪ ਵੀਕਐਂਡ ਦੇ ਕਰਕੇ ਫਲੋਰੀਡਾ ਗਏ ਹੋਏ ਨੇ। ਫਲੋਰੀਡਾ ਉਹਨਾਂ ਦੇ ਆਪਣੇ ਮਾਰਾ ਲਾਗੋ ਦੇ ਉੱਪਰ ਇੱਕ ਬਹੁਤ ਵੱਡਾ ਫੰਡ ਰੇਜ਼ਰ ਕੀਤਾ ਜਾ ਰਿਹਾ ਹੈ, P A C fundraiser, ਜਿੱਥੇ ਕਿ ਇੱਕ ਇੱਕ ਪਲੇਟ ਜਿਹੜੀ ਹੈ ਉਹ ਇੱਕ ਇੱਕ ਮਿਲੀਅਨ ਡਾਲਰ ਦੀ ਹੈ। ਸੋ ਇਸ ਕਰਕੇ ਇਹ ਫੰਡਰੇਜ਼ਰ ਦੇ ਵਿੱਚ ਹਿੱਸਾ ਲੈਣ ਵਾਸਤੇ ਮਿਸਟਰ ਡੋਨਲਡ ਟਰੰਪ ਤਾਂ ਉੱਥੇ ਪਹੁੰਚੇ ਹੋਏ ਨੇ, ਲੇਕਿਨ ਸਾਰੇ ਦੇ ਸਾਰੇ ਅਮਰੀਕਾ ਦੇ ਨਾਲ ਨਾਲ ਕੈਨੇਡਾ ਵਿੱਚ ਵੀ ਇਹ ਰੈਲੀ ਮੌਂਟਰੀਅਲ ਦੇ ਵਿੱਚ ਹੋਈ ਹੈ ਤੇ ਯੂਰਪ ਦੇ ਕਈ ਸਿਟੀਜ਼ ਦੇ ਵਿੱਚ ਜਿੱਥੇ ਕਿ ਅਮਰੀਕਨ ਜਾ ਕੇ ਵਸਦੇ ਨੇ, ਉਹਨਾਂ ਨੇ ਵੀ ਇਹ ਰੈਲੀ ਕੱਢੀ ਹੈ।